ਸੋਇਲ ਦਾ ਟੈਸਟ ਹੈ ਭਾਵੇਂ ਪਾਣੀ ਦਾ ਟੈਸਟ ਹੈ, ਬਹੁਤ ਜ਼ਰੂਰੀ ਹੈ। ਕਿਉਂ? ਕਿਉਂਕਿ ਜਿਹੜਾ ਮਿੱਟੀ ਦਾ ਟੈਸਟ ਆਪਾਂ ਨੂੰ ਕੀ ਆਪਣੇ ਤੱਤ ਨੇ, ਕਿੰਨੇ ਤੱਤ ਨੇ, ਕਿੰਨ ਕਿਹੜੇ ਤੱਤਾਂ ਦੀ ਘਾਟ ਹੈ, ਜੇਕਰ ਟੈਸਟ ਹੋਊਗਾ, ਮਿੱਟੀ ਦੀ ਟੈਸਟਿੰਗ ਹੋਊਗੀ ਤਾਂ ਤਾਂ ਹੀ ਆਪਾਂ ਨੂੰ ਜਿਹੜਾ ਹੈਗਾ ਉਹ ਪਤਾ ਲੱਗੂਗਾ। ਜਿਹੜੀ ਮਿੱਟੀ ਦੀ ਟੈਸਟਿੰਗ ਹੈ, ਤੁਸੀਂ ਐਗਰੀਕਲਚਰ ਡਿਪਾਰਟਮੈਂਟ ਦੇ ਅੰਡਰ ਦੋ ਲੈਬਸ, ਸ਼੍ਰੀ ਮੁਕਤਸਰ ਸਾਹਿਬ ਅਤੇ ਗਿੱਦੜਬਾਹਾ, ਦੋਨਾਂ ਥਾਵਾਂ 'ਤੇ ਲੈਬਸ ਹੈਗੀਆਂ। ਉੱਥੋਂ ਤੁਸੀਂ ਹੈਗਾ ਜਿਹੜਾ ਆਪਦਾ ਸੈਂਪਲ ਲਿਆ ਕੇ ਫਾਰਮਰ ਉੱਥੇ ਜਮ੍ਹਾਂ ਕਰਾ ਸਕਦਾ ਅਤੇ ਉਹ ਜਿਹੜਾ ਹੈਗਾ ਟੈਸਟ ਕਰਕੇ ਜਿਹੜੇ ਹੈਗੇ ਆ ਪੀ ਐਚ, ਈ ਸੀ, ਨਾਈਟ੍ਰੋਜਨ, ਜਿਹੜੇ ਫਾਸਫੋਰਸ, ਇਸ ਤਰ੍ਹਾਂ ਦੇ ਜਿਹੜੇ ਤੱਤ, ਜਿਹੜੇ ਮੇਜਰ ਤੱਤ ਹੈਗੇ, ਉਹ ਟੈਸਟ ਕਰਕੇ ਤੁਹਾਨੂੰ ਰਿਜ਼ਲਟ ਮਿਲ ਜੂਗਾ। ਜਿਵੇਂ ਪਾਣੀ ਦਾ ਵੀ, ਕਿਉਂਕਿ ਜਿਵੇਂ ਝੋਨੇ ਨੂੰ ਵੇਖੀਏ ਤਾਂ ਬਹੁਤ ਪਾਣੀ ਲੱਗਦੇ ਹੈ ਨਾ, ਤਾਂ ਉਹਦੇ 'ਚ ਜ਼ਰੂਰੀ ਹੁੰਦਾ ਕਿ ਪਾਣੀ ਦੀ ਕੁਆਲਿਟੀ ਵਧੀਆ ਹੋਵੇ, ਵੀ ਸ਼ੋਰਾ ਨਾ ਜ਼ਿਆਦਾ ਵਿੱਚ, ਜ਼ਿਆਦਾ ਸ਼ੋਰਾ ਹੋਊਗਾ ਤਾਂ ਆਪਣੀ ਫਸਲ ਝੋਨਾ ਬਹਿਣ ਲੱਗ ਜਾਂਦਾ ਹੈਗਾ। ਤਾਂ ਇਸ ਕਰਕੇ ਪਾਣੀ ਦਾ ਟੈਸਟ ਵੀ ਉਨਾ ਹੀ ਜ਼ਰੂਰੀ ਹੈਗਾ ਵੀ ਪਾਣੀ ਤੁਹਾਨੂੰ ਪਤਾ ਹੋਵੇ ਵੀ ਤੁਹਾਡਾ ਪਾਣੀ ਇੱਕ ਨੰਬਰ ਹੈ, ਦੋ ਨੰਬਰ ਹੈ, ਤਿੰਨ ਨੰਬਰ ਹੈ, ਇਹਦੇ 'ਚ ਜਿਪਸਮ ਪਊਗੀ ਕਿ ਆਪਾਂ ਨੂੰ ਕੋਈ ਹੋਰ ਰਲਵਾਂ ਪਾਣੀ ਲਾਉਣਾ ਪਊਗਾ। ਅਤੇ ਇਸ ਚੀਜ਼ਾਂ ਬਾਰੇ ਜਾਣਕਾਰੀ ਤਾਂ ਹੀ ਆਊਗੀ ਜੇ ਤੁਸੀਂ ਪਾਣੀ ਦਾ ਜਿਹੜਾ ਹੈਗਾ ਟੈਸਟ ਕਰਾਓਗੇ। ਇਹ ਪਾਣੀ ਦਾ ਟੈਸਟ ਵੀ ਤੁਸੀਂ ਜਿਹੜਾ ਹੈਗਾ ਸਾਡੇ ਖੇਤੀਬਾੜੀ ਮਹਿਕਮੇ ਦੀ ਜਿਹੜੀਆਂ ਲੈਬਸ ਆ, ਉਹਦੇ ਵਿੱਚ ਜਿਹੜਾ ਤੁਸੀਂ ਟੈਸਟ ਕਰਾ ਸਕਦੇ ਹੋ। ਇੱਕ ਲੀਟਰ ਜਿਹੜਾ ਹੈਗਾ ਪਾਣੀ ਦਾ ਸੈਂਪਲ ਸਿੰਪਲ ਬੋਤਲ 'ਚ ਪਾ ਕੇ ਤੁਸੀਂ ਪਾਣੀ ਉੱਥੇ ਜਾ ਕੇ ਜਮ੍ਹਾਂ ਕਰਾ ਸਕਦੇ ਹੋ ਅਤੇ ਉਹ ਤੁਹਾਨੂੰ ਦੱਸਣਗੇ ਵੀ ਤੁਹਾਡਾ ਪਾਣੀ ਇੱਕ ਨੰਬਰ ਹੈ, ਦੋ ਨੰਬਰ ਹੈ, ਜਾਂ ਤੁਹਾਨੂੰ ਕੀ ਜਿਪਸਮ ਖਾ ਜਿਪਸਮ ਪਾਉਣ ਦੀ ਲੋੜ ਹੈ ਜਾਂ ਰਲਵਾਂ ਪਾਣੀ ਜਾਂ ਜੰਤਰ ਬੀਜਣਾ, ਉਹ ਸਾਰੇ ਜਿਹੜਾ ਹੈਗਾ ਹੱਲ ਉਸ ਪ੍ਰਕਾਰ ਜਿਹੜਾ ਹੈਗਾ ਤੁਹਾਨੂੰ ਸਮਝਾਇਆ ਜਾਊਗਾ।